ਉਹ ਚੱਲ ਨਿਕਲਿਆ ਕਿ ਪੇਕੇ ਆਈ ਨੂੰ ਤੈਨੂੰ ਤੇਲ ਚੋ ਕੇ ਗੱਡੀ ਚ ਲਾਉਣਾ ਪੈਣਾ।
ਉਹ ਬਸ ਆ ਗਈ। ਮੈਂ ਤਾਂ ਮੰਮੀ ਨੂੰ ਫੋਨ ਕਰਨ ਲੱਗੀ ਹੋਈ ਸੀ, ਮੰਮੀ ਅੱਜ ਘਰ ਹੈ ਨਹੀਂ ਕਿ ਗਏ ਹੋਏ ਨੇ। ਆ ਭਾਬੀ ਨੇ ਪਤਾ ਨਹੀਂ ਮੈਨੂੰ ਕਾਹਤੇ ਫੋਨ ਕਰਕੇ ਬੁਲਾਇਆ, ਕਹਿੰਦੀ ਮੰਮੀ ਤੋਂ ਬਿਨਾਂ ਕੋਈ ਗੱਲ ਕਰਨੀ ਆ। ਮੈਂ ਤਾਂ ਮੰਮੀ ਨੂੰ ਫੋਨ ਕਰਦੀ ਸੀ ਵੀ ਪੁੱਛ ਤਾਂ ਲਵਾਂ ਮੰਮੀ ਹੈ ਕਿੱਥੇ ਨੇ।
ਉਹ ਚੱਲ ਕੋਈ ਨਹੀਂ, ਕਈ ਵਾਰੀ ਸੌ ਪਰਦੇ ਵਾਲੀਆਂ ਗੱਲਾਂ ਹੁੰਦੀਆਂ ਨੇ। ਨਨਾਣ ਭਰਜਾਈ ਦੀ ਕੋਈ ਗੱਲ ਹੋਊਗੀ, ਉਹਨੇ ਆਪਦਾ ਦਿਲ ਫੋਲਣਾ ਹੋਊ ਤੇ ਸੁਣ ਲਈ।
ਨਾ ਮੇਰੀ ਮਾਂ ਤੋਂ ਬਿਨਾਂ ਕਿਹੜੀਆਂ ਪਰਦੇ ਵਾਲੀਆਂ ਗੱਲਾਂ?
ਉਹ ਸੌ ਗੱਲਾਂ ਹੁੰਦੀਆਂ ਨੇ, ਜੇ ਉਹਨੇ ਵੀ ਕਹਿਣਾ ਕੁਛ ਤਾਂ ਤੈਨੂੰ ਹੀ ਕਹਿਣਾ। ਤੇ ਪਰ ਇੱਕ ਚੀਜ਼ ਮੇਰੀ ਧਿਆਨ ਰੱਖੀ, ਇਹ ਰਿਸ਼ਤਾ ਜਿਹੜਾ ਵਿਗੜਨ ਨੂੰ ਮਿੰਟ ਨਹੀਂ ਲਾਉਂਦਾ ਤੇ ਦਖਲਅੰਦਾਜ਼ੀ ਕਰਨ ਲੱਗੀ ਤੂੰ ਵੀ ਸੌ ਵਾਰੀ ਸੋਚੀ, ਕਿਉਂਕਿ ਜਿਹੜਾ ਘਰ ਹੈ ਨਾ, ਕੱਲੀ ਤੇਰੀ ਹੁਣ ਮੰਮੀ ਦਾ ਹੀ ਨਹੀਂ, ਇਹ ਤੇਰੇ ਭਰਾ ਭਰਜਾਈ ਦਾ ਵੀ ਘਰ ਹੈ। ਥੋੜਾ ਜਿਹਾ ਦਿਮਾਗ 'ਚ
ਮਤਲਬ ਤੁਹਾਡੇ ਕਹਿਣ ਦਾ ਇਹ ਮਤਲਬ ਆ ਵੀ ਮੈਂ ਜੇ ਮੇਰੀ ਭਾਬੀ ਮੇਰੀ ਮਾਂ ਦੇ ਖਿਲਾਫ ਬੋਲੂਗੀ ਤਾਂ ਮੈਂ ਉਹ ਸੁਣ ਲਵਾਂ ਚੁੱਪ ਕਰਕੇ? ਐਡੀ ਵੀ ਮੈਂ ਕੂਲੀ ਨਹੀਂ ਹੈਗੀ।
ਤੂੰ ਆਪਦੀ ਮਾਂ ਨੂੰ ਲਿਆ ਕੇ ਜੇ ਭਰਜਾਈ ਤੋਂ ਮੂਹਰੇ ਖੜਾਵੇਂਗੀ ਤਾਂ ਫਿਰ ਮੈਂ ਕਹੂੰਗਾ ਹੀ।
ਤੁਸੀਂ ਕਹਿ ਰਹੇ। ਚਲੋ ਆਜੋ ਦੇਖਦੇ ਹਾਂ।
ਐਵੇਂ ਦੱਸ।
ਦੀਦੀ, ਆ ਗਏ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕਿਵੇਂ ਹੋ? ਠੀਕ ਹੋ?
ਠੀਕ ਹੈ, ਵਧੀਆ। ਤੁਸੀਂ ਦੱਸੋ ਕਿਵੇਂ ਹੋ?
ਠੀਕ ਠਾਕ, ਆਓ ਜੀ ਬੈਠੋ।
ਮੰਮੀ ਕਿੱਥੇ ਗਏ ਹੋਏ ਆ?
ਮੰਮੀ ਗਏ ਹੋਏ ਨੇ। ਮੈਨੂੰ ਤਾਂ ਐ ਸੀਗਾ ਕਿ ਉਹਨਾਂ ਦੇ ਗਏ ਗਏ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨਾ ਚਾਹੁੰਦੀ ਸੀ। ਪਹਿਲਾਂ ਚਾਹ ਲਿਆਵਾਂ ਕਿ ਗੱਲ ਕਰ ਲਾਂ?
ਨਹੀਂ ਨਹੀਂ, ਤੁਸੀਂ ਪਹਿਲਾਂ ਗੱਲ ਕਰੋ, ਚਾਹ ਆਪਾਂ ਬਾਅਦ ਚੋਂ ਪੀ ਲਾਂਗੇ।
ਦੀਦੀ, ਮੈਂ ਤਾਂ ਤੁਹਾਨੂੰ ਤਾਂ ਬੁਲਾਇਆ ਸੀਗਾ ਕਿ ਜਿਹੜੀ ਗੱਲ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਕਰ ਲੂੰਗੀ, ਉਹ ਮੰਮੀ ਦੇ ਸਾਹਮਣੇ ਨਹੀਂ ਕਰ ਸਕੂੰਗੀ।
ਕਿਹੜੀ ਇਹੋ ਜਿਹੀ ਗੱਲ ਆ ਜਿਹੜੀ ਤੂੰ ਮੇਰੀ ਮਾਂ ਤੋਂ ਬਿਨਾਂ ਮੇਰੇ ਨਾਲ ਕਰਨੀ ਆ?
ਮੰਮੀ ਪਾਪਾ ਦੇ ਨਾ ਡੇਲੀ ਫੋਨ ਆ ਰਹੇ ਨੇ। ਤੁਹਾਨੂੰ ਤਾਂ ਪਤਾ ਹੀ ਹੈ ਮੇਰੀ ਛੋਟੀ ਭੈਣ ਦਾ ਵਿਆਹ ਹੈ ਔਰ ਉਹਨਾਂ ਨੇ ਸਾਰੀ ਤਿਆਰੀ ਮੇਰੇ ਨਾਲ ਹੀ ਕਰਨੀ ਹੈ। ਮੇਰੀ ਦੂਜੀ ਭੈਣ ਵੀ ਆਈ ਹੋਈ ਹੈ ਤੇ ਮੈਂ ਚਾਹੁੰਦੀ ਸੀ ਜੇ ਮੰਮੀ ਮੈਨੂੰ ਵੀ ਭੇਜ ਦੇਣ ਤਾਂ ਅਸੀਂ ਇਕੱਠੀਆਂ ਰਲ ਕੇ ਹਰ ਚੀਜ਼ ਕਰ ਲਈਏ।
ਭਾਬੀ, ਦਿਮਾਗ ਖਰਾਬ ਹੋ ਗਿਆ ਤੁਹਾਡਾ? ਤੁਹਾਡੇ ਨਾਲ ਸ਼ਾਪਿੰਗ ਕਰਨੀ ਆ? ਨਾਲੇ ਤੁਹਾਡੀ ਆ ਛੋਟੀ ਭੈਣ ਚਲੀ ਤਾਂ ਗਈ ਆ, ਉਹ ਆਪੇ ਹੀ ਕਰਵਾ ਦੂਗੀ ਸਾਰਾ। ਤੁਹਾਨੂੰ ਪਤਾ ਇਸ ਘਰ 'ਚ ਆਪਣਾ ਤੁਹਾਡੇ ਬਿਨਾਂ ਕਿੱਥੋਂ ਸਰਦਾ ਆ? ਮੰਮੀ ਦੀ ਦਵਾਈ, ਘਰ ਦਾ ਕੰਮ, ਬਾਕੀ ਸਾਰਾ ਕੁਝ ਇਹ ਕੌਣ ਕਰੂਗਾ ਜੇ ਤੁਸੀਂ ਚਲੇ ਗਏ ਪਹਿਲਾਂ?
ਦੀਦੀ, ਤੁਹਾਨੂੰ ਪਤਾ ਤਾਂ ਹੈ ਆਪਾਂ ਸਾਰੇ ਫੰਕਸ਼ਨਾਂ ਤੇ ਟਾਈਮ ਤੇ ਹੀ ਤਾਂ ਜਾਂਦੇ ਆ, ਪਰ ਇਹ ਤਾਂ ਘਰ ਦਾ ਵਿਆਹ ਹੈ ਨਾ, ਮੈਨੂੰ ਵੀ ਬਹੁਤ ਚਾਅ ਹੈ ਕਿ ਮੈਂ ਉਹਨਾਂ 'ਚ ਸ਼ਾਮਲ ਹੋਵਾਂ। ਜੀ ਤੁਹਾਨੂੰ ਪਤਾ ਹੀ ਹੈ ਵੀ ਇਹ ਪੇਕਿਆਂ ਦਾ ਫੰਕਸ਼ਨ ਆ ਤੇ ਪੇਕੇ ਧੀ ਲਈ ਕਿੰਨੇ ਇੰਪੋਰਟੈਂਟ ਹੁੰਦੇ ਆ, ਇਹ ਤਾਂ ਤੁਹਾਨੂੰ ਦੱਸਣ ਦੀ ਲੋੜ ਹੈ ਹੀ ਨਹੀਂ ਦੀਦੀ।
ਮੈਂ ਤਾਂ ਤੇਰੀ ਸੋਚ ਤੇ ਹੈਰਾਨ ਆ। ਆ ਕੱਲਾ ਤੂੰ ਆਪਦੇ ਪੇਕਿਆਂ ਦਾ ਹੀ ਸੋਚੀ ਜਾਈਂ, ਆਪਦੇ ਘਰ ਬਾਰੇ ਨਾ ਸੋਚੀ। ਆ ਵੀਰਾ ਵਿਚਾਰਾ ਪਰਦੇਸਾਂ 'ਚ ਕਮਾਉਂਦਾ ਫਿਰਦਾ ਤੇ ਤੂੰ ਇੱਥੇ ਲਟਾਉਣ ਨੂੰ।
ਉਹ ਬਸ ਕਰ।
ਤੁਸੀਂ ਨਾ ਐਵੇਂ ਵਿੱਚ ਬੋਲੀ ਜਾਓ। ਹਾਲੇ ਪੰਦਰਾਂ ਦਿਨ ਪਏ ਨੇ ਇਹਦੀ ਭੈਣ ਦੇ ਵਿਆਹ ਨੂੰ ਤੇ ਇਹਨੇ ਇੰਨੀ ਦੇਰ ਪਹਿਲਾਂ ਜਾ ਕੇ ਕੀ ਕਰਨਾ?
ਗੱਲ ਇਹੋ ਜਿਹੀ ਨਹੀਂ ਹੈ, ਪੇਕਿਆਂ ਨੂੰ ਨਾ ਆਪਦੀਆਂ ਧੀਆਂ ਤੇ ਮਾਣ ਬਹੁਤ ਹੁੰਦਾ। ਉਹ ਚਾਹੁੰਦੇ ਨੇ ਵੀ ਹਰ ਚੀਜ਼ ਉਹਦੀ ਰਾਇ ਸਲਾਹ ਨਾਲ ਨਾਲ ਜਾ ਕੇ ਲਈ ਜਾਵੇ।
ਹਾਂਜੀ ਵੀਰ ਜੀ, ਮੈਂ ਵੀ ਇਹੀ ਗੱਲ ਕਹਿ ਰਹੀ ਹਾਂ ਇਹਨਾਂ ਨੂੰ ਕਿ ਉਹਨਾਂ ਨੇ ਤਾਂ ਸਾਰੇ ਕੰਮ ਰੋਕੇ ਹੋਏ ਨੇ ਤੇ ਉਹਨਾਂ ਨੇ ਸ਼ੁਰੂਆਤ ਹੀ ਮੇਰੇ ਗਈ ਤੇ ਕਰਨੀ ਆ। ਉਹ ਇੰਨਾ ਮੇਰਾ ਕਰ ਰਹੇ ਨੇ, ਮੈਨੂੰ ਵੀ ਇੰਨਾ ਚਾਅ ਆ ਤੇ ਮੈਨੂੰ ਮਾਣ ਵੀ ਹੈ ਭੈਣ ਤੇ ਵੀ ਇਹ ਮੇਰੀ ਗੱਲ ਮੰਨਣਗੇ, ਸਮਝਣਗੇ। ਲੇਕਿਨ ਹੁਣ ਭੈਣ ਆਪ ਹੀ ਕਹੀ ਜਾਂਦੇ ਨੇ ਵੀ ਮੈਂ ਇੰਨੇ ਦਿਨ ਪਹਿਲਾਂ ਜਾ ਕੇ ਕੀ ਕਰੂੰਗੀ। ਤੁਸੀਂ ਪਲੀਜ਼ ਸਮਝਾਓ ਇਹਨਾਂ ਨੂੰ ਕਿ ਮੈਂ ਕਿਉਂ ਇਹਨਾਂ ਨੂੰ ਕਹਿ ਰਹੀ ਹਾਂ। ਮੈਂ ਘਰੇ ਕਲੇਸ਼ ਨਹੀਂ ਚਾਹੁੰਦੀ, ਮੈਂ ਚਾਹੁੰਦੀ ਹਾਂ ਮੈਂ ਪਿਆਰ ਨਾਲ ਜਾਵਾਂ ਤੇ ਪਿਆਰ ਨਾਲ ਆਵਾਂ।
ਆ ਪੇਕਿਆਂ ਦੇ ਵਿਆਹ ਦੇ ਚਾਅ 'ਚ ਤੂੰ ਇਹ ਵੀ ਭੁੱਲ ਗਈ ਵੀ ਆਏ ਗਏ ਨੂੰ ਚਾਹ ਪਾਣੀ ਵੀ ਪੁੱਛਣਾ। ਚਲ ਜਾ, ਜਾ ਕੇ ਹੁਣ ਚਾਹ ਤਾਂ ਬਣਾ ਕੇ ਲੈ ਕੇ ਆ।
ਮੈਂ ਲਿਆਉਂਦੀ ਹਾਂ।
ਹਾਂ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਆ ਉਹਦੇ ਮੂਹਰੇ ਮੇਰੇ ਖਿਲਾਫ ਬੋਲਣ ਲੱਗੇ ਹੋਏ ਆ, ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ ਸੀ ਕਿ ਉਹਦਾ?
ਨਾ ਮੈਂ ਸਾਥ ਤੇਰਾ ਦਵਾਂ ਨਾ ਉਹਦਾ, ਮੈਂ ਤਾਂ ਸੱਚ ਦਾ ਸਾਥ ਦੇਣਾ ਜਿਹੜੀ ਚਾਹੇ ਗੱਲ ਭਾਵੇਂ ਤੇਰੇ ਗੋਡੇ ਲੱਗੇ ਚਾਹੇ ਗਿੱਟੇ ਲੱਗੇ, ਸੱਚ ਨੇ ਤਾਂ ਸੱਚ ਹੀ ਰਹਿਣਾ। ਕਿਹੜੀ ਕੁੜੀ ਆ ਭਲਾ ਜਿਹਨੂੰ ਚਾਅ ਨਹੀਂ ਹੁੰਦਾ ਪੇਕਿਆਂ ਦੇ ਵਿਆਹ ਦਾ? ਆ ਤੂੰ ਆਪਦਾ ਹੀ ਲਾ ਲਾ, ਆ ਜਦੋਂ ਤੇਰੇ ਵੀਰੇ ਦਾ ਵਿਆਹ ਸੀ, ਇਹ ਤਾਂ ਪੰਦਰਾਂ ਦਿਨ ਦੀ ਗੱਲ ਹੈ, ਤੂੰ ਇੱਕੀ ਬਾਈ ਦਿਨ ਪਹਿਲੇ ਹੀ ਆ ਗਈ ਸੀ ਵੀ ਮੰਮੀ ਡੈਡੀ ਤਾਂ ਮੇਰੇ ਬਿਨਾਂ ਕਹਿੰਦੇ ਸ਼ਾਪਿੰਗ ਕਰਨੀ ਨਹੀਂ, ਤੂੰ ਜਦੋਂ ਆਵੇਂਗੀ ਅਸੀਂ ਆਹ ਕਰਾਂਗੇ ਆਹ ਕਰਾਂਗੇ, ਸਾਰੀ ਰੈਸਲਾ ਤੇਰੇ ਨਾਲ ਹੀ ਕਰਨੀ ਆ। ਤੇ ਉਦੋਂ ਤੈਨੂੰ ਆਪਦਾ ਚਾਅ ਕਿੰਨਾ ਸੀ ਪੇਕਿਆਂ ਦਾ, ਤੂੰ ਭੁੱਲ ਗਈ। ਹਾਲਾਂਕਿ ਘਰੇ ਬੇਬੇ ਵੀ ਢਿੱਲੀ ਸੀਗੀ, ਅਸੀਂ ਔਖੇ ਹੋ ਗਏ, ਪਰ ਫਿਰ ਵੀ ਤੂੰ ਚਾਅ ਦੇ ਵਿੱਚ ਅਸੀਂ ਤੇਰੀਆਂ ਖੁਸ਼ੀਆਂ ਦੇ ਵਿੱਚ ਦਖਲ ਨਹੀਂ ਸੀ ਦੇਣਾ ਚਾਹੁੰਦੇ ਤੇ ਤੈਨੂੰ ਭੇਜਿਆ। ਤੇ ਅੱਜ ਉਹੀ ਗੱਲ ਤੇਰੀ ਆਪਣੀ ਭਾਬੀ ਨਾਲ ਹੋ ਰਹੀ ਆ ਤੇ ਤੈਨੂੰ ਹੁਣ ਟੈਨਸ਼ਨ ਹੋਈ ਪਈ ਆ। ਮੈਂ ਕਹਿਣਾ ਤੂੰ ਆਪਦੇ ਦਿਮਾਗ ਤੋਂ ਥੋੜਾ ਜਿਹਾ ਕੰਮ ਲੈ, ਭਾਬੀ ਨੂੰ ਹੱਸੇ ਹੱਸਦੀ ਖੇਡਦੀ ਨੂੰ ਉਹਦੇ ਪੇਕੇ ਵਿਆਹ ਦੇ ਵਿੱਚ ਭੇਜ।
ਪਰ ਮੰਮੀ ਨੂੰ ਮੈਂ ਕੀ ਕਹੂੰਗੀ, ਉਹਨਾਂ ਦਾ ਕਿਵੇਂ ਸਰੂ?
ਮੰਮੀ ਦਾ ਉਵੇਂ ਹੀ ਸਰੂ ਜਦੋਂ ਤੇਰੇ ਵੀਰੇ ਦੇ ਵਿਆਹ ਤੋਂ ਜਿਵੇਂ ਪਹਿਲਾਂ ਸਰਦਾ ਸੀ। ਜੇ ਰਹੀ ਗੱਲ ਹੁਣ ਦਵਾਈ ਬੂਟੀ ਢਿੱਲੀ ਮਿੱਠੀ ਦੀ, ਨਾ ਜੇ ਤੂੰ ਉਹਦੇ ਸੌਖੇ ਟਾਈਮ ਇੱਥੇ ਆ ਕੇ ਛੁੱਟੀਆਂ ਕੱਟਣ ਆ ਸਕਦੀ ਆ ਤਾਂ ਇਦਾਂ ਤੂੰ ਹਫਤਾ ਦਸ ਦਿਨ ਉਰੇ ਆ ਕੇ ਨਹੀਂ ਕਟਾ ਸਕਦੀ? ਮੈਂ ਆਪੇ ਉਧਰ ਬੇਬੇ ਨੂੰ ਸਾਂਭ ਲੂੰਗਾ, ਪਰ ਤੂੰ ਆਪਦਾ ਪੇਕਿਆਂ ਦਾ ਰੱਖ ਤੇ ਆਪਦੀ ਭਾਬੀ ਦੀ ਖੁਸ਼ੀ ਦਾ ਵੀ ਧਿਆਨ ਰੱਖ। ਨਹੀਂ ਤਾਂ ਫਿਰ ਜੇ ਤੂੰ ਗੱਲ-ਗੱਲ ਤੇ ਆਪਦੀ ਭਾਬੀ ਦੇ ਕੰਮਾਂ 'ਚ ਅੜਿੱਕੇ ਡਾਵੇਂਗੀ ਨਾ, ਤਾਂ ਫਿਰ ਮੇਰੀ ਗੱਲ ਪੱਕੀ ਕੰਨ ਖੋਲ ਕੇ ਸੁਣ ਲੈ, ਤਾਂ ਤੂੰ ਕੱਲ ਨੂੰ ਫਿਰ ਪੇਕੇ ਆਉਣ ਨੂੰ ਤਰਸੇਂਗੀ ਵੀ ਨਾ। ਹੁਣ ਕੀ ਸੋਚਣ ਲੱਗੀ? ਕੋਈ ਹਜੇ ਵੀ ਸੋਚਣ ਦੀ ਗੁੰਜਾਇਸ਼ ਰਹਿ ਗਈ? ਨਾ ਹੁਣ ਤੂੰ ਕਿੱਥੇ ਚੱਲੀ ਆ?
ਕਿਉਂ, ਜਾਣਾ ਨਹੀਂ ਭਾਬੀ ਕੋਲੇ? ਉਹ ਭਾਬੀ, ਤੂੰ ਆ ਚਾਹ ਦਾ ਖੇੜਾ ਛੱਡ ਤੇ ਆਪਦੀ ਪੈਕਿੰਗ ਕਰ। ਤੂੰ ਆਪਦੇ ਪੇਕਿਆਂ ਦੇ ਵਿਆਹ ਤੇ ਆ ਪ੍ਰਾਹੁਣਿਆਂ ਵਾਂਗੂ ਦੋ ਕੁ ਦਿਨ ਜਾਂਦੀ ਪਹਿਲਾਂ ਚੰਗੀ ਲੱਗੇਗੀ? ਜੇ ਉਹ ਤੇਰਾ ਇੰਨਾ ਤਿਉ ਕਰਦੇ ਨੇ ਤਾਂ ਤੇਰਾ ਵੀ ਤਾਂ ਕੁਛ ਫਰਜ਼ ਬਣਦਾ ਨਾ ਵੀ ਪਹਿਲਾਂ ਜਾ ਕੇ ਉਹਨਾਂ ਦੀ ਹੈਲਪ ਕਰਾਵੇਂ। ਆ ਇੰਨੀ ਹੈਰਾਨੀ ਨਾਲ ਕਾਹਤੇ ਦੇਖੀ ਜਾਨੀ ਆ? ਉਹ ਅੰਦਰ ਤਾਂ ਮੈਂ ਤੇਰੇ ਨਾਲ ਮਜ਼ਾਕ ਕਰਦੀ ਸੀ, ਉਹ ਵੀ ਇਹਨਾਂ ਦੇ ਸਾਹਮਣੇ, ਵੀ ਕਿਤੇ ਐ ਨਾ ਸਮਝਣ ਵੀ ਆਪਦੀ ਮਾਂ ਨੂੰ ਛੱਡ ਕੇ ਆਪਦੀ ਭਾਬੀ ਦਾ ਸਾਥ ਦੇਈ ਜਾਂਦੀ ਆ।
ਪਰ ਜੇ ਦੀਦੀ ਮੰਮੀ ਗੁੱਸੇ ਹੋਏ ਫੇਰ?
ਮੰਮੀ ਦੀ ਕੀ ਮਜਾਲ ਤੈਨੂੰ ਕੁਛ ਕਹਿ ਜਵੇ? ਆ ਪੇਕਿਆਂ ਦੇ ਵਿਆਹ ਤੇ ਧੀ ਨੇ ਜਾਣਾ ਹੀ ਹੁੰਦਾ ਪਹਿਲਾਂ। ਤੂੰ ਉਹਦੀ ਚਿੰਤਾ ਨਾ ਕਰ, ਮੈਂ ਆਪੇ ਹੀ ਸਮਝਾਊ। ਜਾ ਤੂੰ ਜਾ ਕੇ ਪੈਕਿੰਗ ਕਰ।
ਜੇ ਭਾਬੀ ਯਕੀਨ ਕਰਕੇ ਆਪਣੀ ਨਣਦ ਦੇ ਨਾਲ ਕੋਈ ਦਿਲ ਦੀ ਗੱਲ ਸ਼ੇਅਰ ਕਰਨਾ ਚਾਹੁੰਦੀ ਆ ਤਾਂ ਨਣਦ ਦਾ ਵੀ ਫਰਜ਼ ਬਣਦਾ ਕਿ ਉਹਦੀ ਗੱਲ ਵੱਲ ਧਿਆਨ ਦੇਵੇ, ਨਾ ਕਿ ਬਾਤ ਦਾ ਬਤੰਗੜ ਬਣਾਵੇ। ਜੇਕਰ ਤੁਸੀਂ ਸਾਡੀ ਇਸ ਗੱਲ ਨਾਲ ਸਹਿਮਤ ਹੋ ਤਾਂ ਆਪਣੀ ਰਾਏ ਕਮੈਂਟਸ ਰਾਹੀਂ ਜ਼ਰੂਰ ਦਿਓ।